ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਇਹ ਦੱਸਣਾ ਚਾਹੁੰਦਾ, ਮੈਂ ਅੰਗਰੇਜ ਪੂਨੀਆ ਰੇੜਮਾਂ ਵਾਲਾ kabaddi ਪਲੇਅਰ ਆ ਬਾਈ। ਮੇਰੀਆਂ ਫੇਸਬੁੱਕ 'ਤੇ ਫੋਟੋਆਂ ਵਾਇਰਲ ਹੋਈਆਂ ਸੀਗੀਆਂ ਬਾਈ ਜੀ, ਅਤੇ ਮੈਂ ਇਹ ਦੱਸਣਾ ਚਾਹੁੰਦਾ ਮੈਂ ਬਿਲਕੁਲ ਠੀਕ ਠਾਕ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਇਹ ਲਾ ਲਓ ਵੀ ਬਾਈ 2 ਸਾਲ ਪਹਿਲਾਂ ਮੈਂ ਮਾੜੀ ਸੰਗਤ 'ਚ ਪਿਆ ਸੀ। ਇਹ ਨਾ ਸੋਚੋ ਕਿ kabaddi ਕਰਕੇ ਮੈਂ ਨਸ਼ੇ ਲੱਗਿਆ ਆ, ਉੱਦਾਂ ਹੀ ਮੇਰੀ ਮਾੜੀ ਸੰਗਤ ਹੀ ਇੱਦਾਂ ਦੀ ਸੀ, ਮੈਂ ਲੱਗ ਗਿਆ ਨਾ। ਹੁਣ ਤਾਂ ਬਾਈ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ, ਬਿਲਕੁਲ ਠੀਕ ਠਾਕ ਆ। ਜੋ ਵੀ ਆ ਫੋਟੋਆਂ ਕਿਸੇ ਨੇ ਵਾਇਰਲ ਕੀਤੀਆਂ ਆ, ਉਹ ਸ਼ਾਇਦ ਹੋ ਸਕਦੀਆਂ ਮੇਰੇ ਆਪਣੇ 'ਚੋਂ ਕਿਸੇ ਨੇ ਕੀਤੀਆਂ ਹੋਣ ਜਾਂ ਕਿਸੇ ਨੇ ਖਿੱਚ ਕੇ ਚਾਹੇ ਜਾਂ ਜਿਵੇਂ ਮਰਜ਼ੀ ਲਾ ਲਓ ਤੁਸੀਂ ਵੀ। ਜੇ ਮੇਰਾ ਇਹ ਫੋਟੋਆਂ ਕਰਕੇ ਜਾਂ ਮੇਰਾ ਕਰਕੇ ਕਿਸੇ ਦੇ ਮਨ ਨੂੰ, ਖੇਡ ਪ੍ਰੇਮੀਆਂ ਦੇ ਨੂੰ, ਸਾਰਿਆਂ ਦੇ, ਕਿਸੇ ਵੀ ਆਪਣੇ ਮਾਈ ਭੈਣ ਦੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਵੀ ਮੈਂ ਮਾਫੀ ਮੰਗਦਾ ਹਾਂ। ਅੱਜ ਤਰੀਕ 18 ਆ ਬਾਈ, ਮੈਂ ਬਿਲਕੁਲ ਠੀਕ ਠਾਕ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਅਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।